ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ DDS news. ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਨੇ ਟਾਂਡਾ ਉੜਮੁੜ ਪੁਲਿਸ ਸਟੇਸ਼ਨ ਸਾਹਮਣੇ ਲਗਾਇਆ ਗਿਆ ਧਰਨਾ ਔਰ ਰਾਹਗੀਰ ਹੋ ਰਹੇ ਪਰੇਸ਼ਾਨ। ਧੂਰੀ ਤੋਂ ਸੁਖਵਿੰਦਰ ਪਲਾਜੀ ਦੀ ਵਿਸ਼ੇਸ਼ ਰਿਪੋਰਟ, DDS news ਪੰਜਾਬ।
ਆਮ ਲੋਕ ਬਹਿ ਤੇ ਇਹਦੇ ਵਿੱਚ ਪਿਸ ਰਹੇ ਆ।
ਮੈਂ ਫਿਰ ਕਹਿੰਦਾ ਆ ਕਿ ਕਾਨੂੰਨੀ ਵਿਵਸਥਾ ਬਣਾ ਕੇ ਰੱਖਣੀ, ਮੈਨੂੰ ਨਹੀਂ ਪਤਾ ਤੁਹਾਡਾ ਗਿਆਨ ਕਿੱਥੋਂ ਤੱਕ ਕੰਮ ਕਰਦਾ, ਉਹ ਪੁਲਿਸ ਦਾ ਕੰਮ ਆ। ਜਦੋਂ ਪੁਲਿਸ ਲੋਕਾਂ ਨੂੰ ਗੈਰ ਕਾਨੂੰਨੀ ਫੜੂਗੀ, ਇਹ ਪਹਿਲਾ ਧਰਨਾ ਨਹੀਂ ਆ, ਇਹਦੇ ਨਾਲ ਦੇ ਸੈਂਕੜੇ ਧਰਨੇ ਲੱਗੇ ਆ ਤੇ ਭਵਿੱਖ 'ਚ ਵੀ ਸੈਂਕੜੇ ਧਰਨੇ ਲੱਗਣੇ ਆ। ਇਹ ਸਰਕਾਰ ਤੈਅ ਕਰੇ ਵੀ ਲੋਕਾਂ ਨੂੰ ਇੱਕ ਪਾਸੇ ਤੇ ਉਹ ਟ੍ਰੈਫਿਕ ਜਾਮ ਕਰਕੇ ਲੋਕ ਦੁਖੀ ਆ, ਦੂਜੇ ਪਾਸੇ ਦੱਸਦੇ ਨੇ ਗਰੀਬ ਲੋਕ ਆ, ਕਿੱਲੇ ਕਿੱਲੇ, ਡੇਢ ਡੇਢ ਕਿੱਲੇ ਦੇ ਮਾਲਕ ਆ, ਕੋਈ ਮੋਟੇ ਮਾਲਕ ਨਹੀਂ ਆ।
ਹਾਂਜੀ ਸਰ। ਠੀਕ ਹੈ।
ਇਹ ਸੜਕਾਂ ਤੇ ਰੁਲ ਰਹੇ ਆ।
ਸਹੀ ਹੈ।
ਕੀ ਭਗਵੰਤ ਮਾਨ ਸਰਕਾਰ ਆਹ ਬਦਲਾਅ ਲੈ ਕੇ ਆਈ ਸੀ ਵੀ ਅੱਧਿਆਂ ਦੇ ਰਾਹ ਜਾਮ ਹੋਣਗੇ ਤੇ ਅੱਧੇ ਸੜਕਾਂ ਤੇ ਰੁਲਣਗੇ ਤੇ ਇੱਕ ਪਾਸੇ ਗੈਰ ਕਾਨੂੰਨੀ ਕ੍ਰੈਸ਼ਰ ਚੱਲਣਗੇ ਤੇ ਦੂਜੇ ਪਾਸੇ ਜਿਹੜੀ ਕੁਦਰਤੀ ਤੌਰ ਤੇ ਰੇਤਾ ਪਈ ਆ, ਜੇ ਕੋਈ ਵੀ ਚੁੱਕ ਕੇ ਆਪਣਾ ਰਾਹ ਖਹਿੜਾ ਬਣਾਉਂਦਾ ਜਾਂ ਸਾਫ਼ ਕਰਦਾ ਤਾਂ ਮੈਂ ਪੰਜਾਬ ਤੋਂ ਪਰਮਜੀਤ ਸਿੰਘ ਭੁੱਲਾ ਬੋਲ ਰਿਹਾ ਜੀ। ਲਗਭਗ ਪਿਛਲੇ 3 ਮਹੀਨਿਆਂ ਤੋਂ ਗਰੀਬ ਪਰਿਵਾਰਾਂ ਦੀਆਂ ਪੰਜ ਟਰਾਲੀਆਂ ਘੇਰ ਕੇ ਟਾਂਡਾ ਪੁਲਿਸ ਨੇ ਫੜੀਆਂ ਹੋਈਆਂ, ਜਿਹੜੀਆਂ ਸਰਾਸਰ ਗੈਰ ਕਾਨੂੰਨੀ ਹੈ। ਕਿਉਂਕਿ ਭਗਵੰਤ ਮਾਨ ਸਾਹਿਬ ਨਾਲ ਸਾਡੇ ਸੂਬਾ ਆਗੂਆਂ ਦੀ ਮੀਟਿੰਗ ਹੋਈ ਸੀ ਪਿਛਲੇ ਸਾਲ ਜਦੋਂ ਹੜ੍ਹ ਆਏ ਆ, ਕਿ ਜਿਨ੍ਹਾਂ ਦੇ ਖੇਤਾਂ 'ਚ ਵੀ ਰੇਤਾ ਪਈ ਹੈ, ਜਿਨ੍ਹਾਂ ਦੀਆਂ ਜ਼ਮੀਨਾਂ ਹੜ੍ਹ ਗਈਆਂ, ਫਸਲਾਂ ਖਰਾਬ ਹੋ ਗਈਆਂ, ਮੁਆਵਜ਼ੇ ਦਿੱਤੇ ਜਾਣਗੇ, ਸਰਕਾਰ ਆਪਣੇ ਖਰਚੇ ਤੇ ਸਾਫ਼ ਕਰੂਗੀ। ਜੇਕਰ ਸਰਕਾਰ ਨਹੀਂ ਸਾਫ਼ ਕਰਦੀ, ਜ਼ਿਮੀਂਦਾਰ ਚੁੱਕੂਗਾ ਤਾਂ ਕੋਈ ਗੈਰ ਕਾਨੂੰਨੀ ਨਹੀਂ ਹੋਊਗਾ। ਇਹ ਅਬਦੁੱਲਾਪੁਰ ਨਿਵਾਸੀ ਜਿਹੜੇ ਦਰਿਆ ਦੇ ਕੰਢੇ ਵਸੇ ਆ, ਜਿਨ੍ਹਾਂ ਦੇ ਪਿੰਡ ਨੂੰ ਸੜਕ ਵੀ ਨਹੀਂ ਜਾਂਦੀ, ਇਹ ਆਪਣਾ ਰਾਹ ਰਸਤਾ ਬਣਾ ਰਹੇ ਸੀ, ਆਪਣੀਆਂ ਜ਼ਮੀਨਾਂ ਸਾਫ਼ ਕਰ ਰਹੇ ਸੀ ਤੇ ਪੰਜ ਟਰਾਲੀਆਂ ਘੇਰ ਕੇ ਲੈ ਆਂਦੀਆਂ। ਉਹਦੇ ਵਿੱਚ ਡੀਆਈਜੀ ਸਾਹਿਬ ਦੇ ਭਰੋਸੇ ਤੋਂ ਬਾਅਦ ਅਸੀਂ ਉੱਥੋਂ ਟਰਾਲੀਆਂ ਨਹੀਂ ਸੀ ਆਉਣ ਦਿੰਦੇ, ਇਸੇ ਕਰਕੇ ਕਿ ਧੱਕਾ ਹੈ। ਸਾਡੇ ਸੂਬਾ ਆਗੂਆਂ ਨਾਲ ਗੱਲ ਹੋਈ, ਉਹ ਆ ਗਈ। ਆਪਣੇ ਵਾਅਦੇ ਤੋਂ ਪੁਲਿਸ ਭਗੌੜੀ ਹੋ ਗਈ ਆ। ਉਦੋਂ ਬਾਅਦ ਲਗਾਤਾਰ ਐਸਐਸਪੀ ਸਾਹਿਬ ਨਾਲ ਮੀਟਿੰਗਾਂ ਚੱਲੀਆਂ, ਲੋਕਲ ਡਿਪਟੀ ਸਾਹਿਬ ਨਾਲ ਵੀ ਚੱਲੀਆਂ। ਹੁਣ ਵੀ ਪਿਛਲੇ ਦਿਨੀਂ ਧਰਨਾ ਚੱਲਿਆ ਸੀ, 24 ਤਰੀਕ ਦਾ ਇਹਨਾਂ ਨੇ ਵਾਅਦਾ ਕੀਤਾ ਸੀ ਕਿ ਇਹ ਜਿਹੜੇ ਟਰੈਕਟਰ ਟਰਾਲੀਆਂ ਜਿਹੜੇ ਗੈਰ ਕਾਨੂੰਨੀ ਫੜੇ ਆ, ਰਿਲੀਜ਼ ਕਰ ਦਿਆਂਗੇ, ਜਿਹੜੇ ਨਹੀਂ ਕੀਤੇ। ਹੁਣ ਸਾਰਾ ਕੁਝ ਸਾਡੇ ਸੂਬਾ ਆਗੂਆਂ ਦੇ ਧਿਆਨ 'ਚ ਹੈ। ਇਹ ਪੱਕਾ ਮੋਰਚਾ ਲੱਗ ਗਿਆ, ਹੋ ਸਕਦਾ ਇਹਦੇ ਮੋਰਚੇ ਹੋਰ ਵੀ ਅੱਗੇ ਖੁੱਲਣਗੇ, ਸੜਕਾਂ ਰੇਲਾਂ ਵੱਲ ਨੂੰ ਵੀ ਕੰਮ ਤੁਰੂਗਾ। ਹੁਣ ਭਗਵੰਤ ਮਾਨ ਸਰਕਾਰ ਵੇਖ ਲਵੇ ਵੀ ਇੱਕ ਪਾਸੇ ਤਾਂ ਜਿਹੜੀਆਂ ਸਾਨੂੰ ਹਾਈ ਕੋਰਟ ਦੀਆਂ ਰਿਟਾਂ ਸੁਣਾਉਂਦੇ ਆ, ਜਿੱਥੇ ਦਫਾ 4 ਲੱਗੀ ਆ, ਉਹਨਾਂ ਕ੍ਰੈਸ਼ਰਾਂ ਵਾਲਿਆਂ ਨੇ ਜਿੱਥੋਂ ਲੀਡਰ ਮਹੀਨੇ ਖਾਂਦੇ ਆ, ਉਹ ਪਹਾੜ ਵੀ ਢਾਹ ਕੇ ਲੈ ਗਏ ਆ। ਉੱਥੇ ਕੋਈ ਮਾਈਨਿੰਗ ਕਾਨੂੰਨ ਨਹੀਂ ਕੰਮ ਕਰਦਾ। ਜੋ ਓਵਰਲੋਡ ਟਿੱਪਰ ਲੰਘਦਾ, ਉੱਥੇ ਕੋਈ ਕੰਮ ਨਹੀਂ ਕਰਦਾ। ਤੇ ਜਿੱਥੇ ਇਹਨਾਂ ਦਸਾਂ ਨੌਵਾਂ ਦੀ, ਮੇਰੀਆਂ ਮਾਤਾਵਾਂ ਭੈਣਾਂ ਖੜੀਆਂ ਨਾਲ, ਇਹ ਦਸਾਂ ਨੌਵਾਂ ਦੀ ਕਿਰਤ ਕਰਨ ਵਾਲੀ ਗੱਲ ਆ, ਇਹਨਾਂ ਨੂੰ ਲੁੱਟਣ ਤੇ ਕੁੱਟਣ ਦੀ ਗੱਲ ਆ, ਉੱਥੇ ਪੁਲਿਸ ਰਤੀ ਭਰ ਵੀ ਗੁਰੇਜ਼ ਨਹੀਂ ਕਰਦੀ। ਤੇ ਰਹੀ ਗੱਲ, ਇੱਥੇ ਪੁਲਿਸ ਵੱਲੋਂ ਧਮਕੀਆਂ ਆਈਆਂ ਵੀ ਰੋਡ ਅੱਧੀ ਬੰਦ, ਅੱਧੀ ਖੁੱਲ੍ਹੀ। ਅਸੀਂ ਕੋਈ ਰੋਡ ਬੰਦ ਨਹੀਂ ਕਰਨਾ ਏ, ਅਸੀਂ ਕੋਈ ਗੇਟ ਨਹੀਂ ਬੰਦ ਕਰਨਾ ਏ, ਪਰ ਸਾਨੂੰ ਬਹਿਣ ਨੂੰ ਜਗ੍ਹਾ ਤਾਂ ਚਾਹੀਦੀ ਹੈ ਨਾ, ਸਾਨੂੰ ਸਾਡੇ ਵਹੀਕਲ ਖਿਲਾਰਨ ਨੂੰ ਜਗ੍ਹਾ ਚਾਹੀਦੀ ਹੈ, ਤਾਂ ਅਸੀਂ ਖਿਲਾਰ ਦਿੱਤੇ ਆ। ਤੇ ਕਾਦੀਆਂ ਸਾਡੀ ਅੱਜ ਰੈਲੀ ਆ ਤੇ ਉੱਥੋਂ ਅਨਾਉਂਸ ਹੋ ਗਿਆ, ਜੇ ਕੁੱਟ ਕੇ ਵੇਖਣਾ ਤੇ ਪੁਲਿਸ ਸਾਨੂੰ ਕੁੱਟ ਕੇ ਵੀ ਵੇਖ ਲਵੇ, ਪਰ ਅਸੀਂ ਇੱਥੇ ਜਾਂ ਤੇ ਸਾਨੂੰ ਵੱਢ ਕੇ ਸੜਕ ਤੋਂ ਬਾਹਰ ਸੁੱਟ ਦੇਣ ਜਾਂ ਸਾਨੂੰ ਸਾਡੇ ਟਰੈਕਟਰ ਟਰਾਲੀਆਂ ਦੇ ਦੇਣ। ਜਿੰਨਾ ਚਿਰ ਟਰੈਕਟਰ ਟਰਾਲੀਆਂ ਨਹੀਂ ਮਿਲਦੇ, ਇਹ ਮੋਰਚਾ ਇਸੇ ਤਰ੍ਹਾਂ ਜਾਰੀ ਰਹੂਗਾ।
ਸਰ, ਤੁਸੀਂ ਇਸੇ ਸ਼ਹਿਰ ਦੇ ਵਸਨੀਕ ਆ, ਜਾਂ ਤੁਹਾਨੂੰ ਪਤਾ ਕਿ ਆਪਣਾ ਪਵਨ ਉਹ ਜਿਹੜਾ ਮੇਨ ਆ ਰੋਡ, ਜਦੋਂ ਇੱਥੇ ਮਾੜੀ ਜਿਹੀ ਟ੍ਰੈਫਿਕ ਪੈਂਦੀ ਆ ਤੇ ਉਹ ਰੋਡ ਤੇ ਵੀ ਟ੍ਰੈਫਿਕ ਪੈ ਜਾਂਦੀ ਆ ਕਿ ਹਾਈਵੇ ਬੰਦ ਹੀ ਹੋ ਜਾਂਦਾ ਇੱਕ ਹਿਸਾਬ ਦਾ, ਕਿ ਸਿਵਲ ਹਸਪੀਟਲ ਵਿੱਚ ਬਹੁਤ ਜ਼ਿਆਦਾ ਜਾਮ ਲੱਗ ਜਾਂਦਾ ਆ। ਠੀਕ ਹੈ ਸਰ, ਰੌਲਾ ਤੁਹਾਡਾ ਤੇ ਪ੍ਰਸ਼ਾਸਨ ਦਾ ਚੱਲ ਰਿਹਾ, ਉਹਦੇ ਵਿੱਚ ਆਮ ਲੋਕਾਂ ਦਾ ਵੀ ਬਹੁਤ ਨੁਕਸਾਨ ਹੋ ਰਿਹਾ ਆ, ਕਿਉਂਕਿ ਅੱਗੇ ਵੀ 4 ਦਿਨ ਇਹ ਇੱਥੇ ਧਰਨਾ ਲੱਗਾ।
ਸਾਡੀ ਆਮ ਲੋਕਾਂ ਨਾਲ ਕੋਈ ਲੜਾਈ ਨਹੀਂ ਹੈ।
ਹਾਂਜੀ।
ਅਸੀਂ ਪਹਿਲਾਂ ਕਹਿੰਦੇ ਜਿਹੜੀਆਂ ਟਰਾਲੀਆਂ ਫੜੀਆਂ ਗੈਰ ਕਾਨੂੰਨੀ ਆ, ਪੁਲਿਸ ਟਰਾਲੀਆਂ ਦਵੇ, ਅਸੀਂ ਘਰ ਨੂੰ ਜਾਈਏ। ਅਸੀਂ ਰਾਹ ਬੰਦ ਤੇ ਕਰਨ ਆਏ ਨਹੀਂ। ਇਹ ਲੋਕ ਆ ਕੇ ਇਸ ਪੁਲਿਸ ਨੂੰ ਸਵਾਲ ਕਰਨ, ਇਹ ਪੱਤਰਕਾਰ ਵੀ ਇਸ ਪੁਲਿਸ ਨੂੰ ਸਵਾਲ ਕਰਨ, ਇਹ ਪੱਤਰਕਾਰ ਵੀ ਆਪਣੇ ਕੈਮਰੇ ਲੈ ਕੇ ਤੇ ਉਹਨਾਂ ਕ੍ਰੈਸ਼ਰਾਂ ਤੇ ਜਾਣ ਜਿਹੜੇ ਸਾਨੂੰ ਸਵਾਲ ਕਰਦੇ ਆ ਵੀ ਉਹ ਉੱਥੇ ਤੁਹਾਡੇ ਕੈਮਰੇ ਕਿਉਂ ਨਹੀਂ ਚੱਲਦੇ, ਉੱਥੇ ਇਸ ਪੁਲਿਸ ਦੀ ਡਾਂਗ ਕਿਉਂ ਨਹੀਂ ਚੱਲਦੀ, ਉੱਥੇ ਤੁਸੀਂ ਇਹਨਾਂ ਲੋਕਾਂ ਨੂੰ ਕਿਉਂ ਨਹੀਂ ਅਵੇਅਰ ਕਰਦੇ ਕਿ ਉੱਥੇ 4 ਨੰਬਰ ਜਿੱਥੇ ਦਫਾ 4 ਲੱਗੀ ਆ, ਉਹ ਪਹਾੜ ਹੀ ਪੁੱਟ ਪੁੱਟ ਕੇ ਲੈ ਗਏ ਆ।
ਸਰ, ਜਿਹੜੇ ਉੱਥੇ ਦੇ ਪੱਤਰਕਾਰ ਆ, ਉਹ ਉੱਥੇ ਜਾ ਸਕਦੇ ਆ।
ਮੈਂ ਗੱਲ ਕਰਦਾ।
ਹਾਂਜੀ ਸਰ।
ਇਹ ਜਿਹੜਾ ਤੁਸੀਂ ਆਪਣਾ ਗਿਆਨ ਸਾਨੂੰ ਦੇ ਰਹੇ ਹੋ, ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਵੀ ਅਸੀਂ ਕਿਸੇ ਦਾ ਰਾਹ ਬੰਦ ਕਰਨ ਨਹੀਂ ਆਏ।
ਹਾਂਜੀ ਸਰ।
ਅਸੀਂ ਸਿਰਫ ਤੇ ਸਿਰਫ ਆਪਣੀਆਂ ਟਰਾਲੀਆਂ ਲੈਣ ਆਏ ਹਾਂ। ਸਾਨੂੰ ਬਹਿਣ ਨੂੰ ਥਾਂ ਤੇ ਚਾਹੀਦੀ ਨਾ।
ਹਾਂਜੀ ਸਰ, ਚਾਹੀਦੀ, ਚਾਹੀਦੀ, ਬਿਲਕੁਲ ਚਾਹੀਦੀ, ਬਿਲਕੁਲ।
ਹਾਂਜੀ, ਡੀਐਸਪੀ ਦਾ ਆਪਣਾ ਗੇਟ ਬੰਦ ਕਰੇ, ਅੰਦਰ ਬਹਿ ਜਾਂਦੇ। ਜਿੱਥੇ ਸਾਨੂੰ ਪੁਲਿਸ ਨੇ ਬਹਿਣ ਨੂੰ ਥਾਂ ਦੇ ਦਿੱਤੀ ਸੀ, ਬਹਿ ਗਏ। ਅਸੀਂ ਆਪਣੇ ਵਹੀਕਲ ਨਾਲ ਲੈ ਕੇ ਆਏ ਆ। ਇਹ ਤੇ ਸਾਡੀ ਸੈਲਫ ਡਿਫੈਂਸ ਆ। ਅਸੀਂ ਆਪਣੇ ਟਰੈਕਟਰ ਟਰਾਲੀਆਂ ਤੇ ਦਿੱਲੀ ਤੱਕ ਵੀ ਨਹੀਂ ਛੱਡਦੇ।
ਸਰ, ਜਿਹੜੀਆਂ ਇਹਨਾਂ ਟਰਾਲੀਆਂ ਖੜੀਆਂ ਕੀਤੀਆਂ ਹੋਈਆਂ, ਉਹਨਾਂ ਤੇ ਪਰਚਾ ਦਿੱਤਾ ਹੋਇਆ ਕਿ ਨਹੀਂ ਦਿੱਤਾ ਹੋਇਆ?
ਜਿਹੜਾ ਪਰਚਾ ਦਿੱਤਾ ਆ, ਉਹ ਗੈਰ ਕਾਨੂੰਨੀ ਆ, ਉਹ ਝੂਠਾ ਆ। ਭਗਵੰਤ ਮਾਨ ਸਰਕਾਰ ਨੇ ਵਾਅਦਾ ਕੀਤਾ ਸੀਗਾ ਕਿ ਤੁਸੀਂ ਆਪਣੇ ਖੇਤਾਂ 'ਚੋਂ ਰੇਤਾ ਚੁੱਕ ਸਕਦੇ ਆ। ਸਰਕਾਰ ਵਾਅਦਿਓਂ ਭਗੌੜੀ ਹੋਈ ਆ, ਧਰਨਾ ਤਾਂ ਲੱਗਾ।
ਠੀਕ ਹੈ ਸਰ, ਚਲੋ ਪਹੁੰਚੇ ਹੋ।
ਸਰ, ਮੈਨੂੰ ਕੋਈ ਜਾਣਕਾਰੀ ਮਿਲੀ ਸੀਗੀ ਵੀ ਇੱਥੇ ਧਰਨਾ ਲੱਗ ਰਿਹਾ ਆ ਕਿਸਾਨ ਮੋਰਚੇ ਵੱਲੋਂ, ਕਿਸਾਨ ਮਜ਼ਦੂਰ ਮੋਰਚਾ, ਤੇ ਉਸ ਸਬੰਧ 'ਚ ਮੈਂ ਆਇਆ ਵੀ ਕਿਸ ਕਰਕੇ ਲੱਗਾ। ਅੱਗੇ ਵੀ ਕਿੰਨੇ ਦਿਨ ਲੱਗਾ ਰਿਹਾ ਇੱਥੇ, ਟਰਾਲੀਆਂ ਖੜੀਆਂ ਰਹੀਆਂ। ਕਿਸਾਨ ਜੇ ਤਾਂ ਉਹਨਾਂ ਦਾ ਝੋਨਾ ਨਹੀਂ ਚੱਕ ਹੋ ਰਿਹਾ ਤੇ ਉਹ ਤਾਂ ਚਲੋ ਸਰਕਾਰਾਂ ਦੀ ਵੀ ਬਹੁਤ ਨਲਾਇਕੀ ਆ ਵੀ ਜੇ ਉਹਨਾਂ ਨੇ ਫਸਲ ਬੀਜੀ ਤਾਂ ਚੱਕੋ। ਦੂਸਰੇ ਨੰਬਰ ਤੇ ਜੇ ਆਪਾਂ ਰੋਜ਼ ਸ਼ਹਿਰ ਵਾਸੀਆਂ ਨੂੰ ਤੰਗ ਕਰਦੇ ਆ ਨਾ, ਮੈਂ ਇਹੋ ਹੀ ਰਿਕੁਐਸਟ ਆ ਮੇਰੀ ਜਥੇਬੰਦੀਆਂ ਨੂੰ ਵੀ ਤਾਂ ਪੁਲਿਸ ਪ੍ਰਸ਼ਾਸਨ ਨੂੰ ਵੀ, ਇਹਨਾਂ ਨਾਲ ਬੈਠ ਕੇ ਗੱਲ ਕਰਨ, ਕਿਉਂਕਿ ਪਬਲਿਕ ਨਾ ਉਹਦੇ 'ਚ ਡਿਸਟਰਬ ਹੋਵੇ। ਇਹੋ ਹੀ ਮੇਰੀ ਬੇਨਤੀ ਆ ਸਾਰਿਆਂ ਨੂੰ। ਧੰਨਵਾਦ, thank you very much. Valmik ਸ਼ਕਤੀ ਅਮਰ ਹੈ।